ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਨਮਕੀਨ ਫੁੱਲੀਆਂ। ਤੇ ਇਹ ਨਮਕੀਨ ਫੁੱਲੀਆਂ ਜਦੋਂ ਆਪਾਂ ਬਣਾ ਲੈਂਦੇ ਆ, ਬਹੁਤ ਜ਼ਿਆਦੀਆਂ ਟੇਸਟ ਲੱਗਦੀਆਂ ਆ। ਤੇ ਇਹ ਆਪਾਂ ਸ਼ਾਮ ਦੀ ਚਾਹ ਨਾਲ ਲੈ ਸਕਦੇ ਤੇ ਬਹੁਤ ਵਧੀਆ ਚਾਹ ਦੇ ਨਾਲ ਟੇਸਟ ਲੱਗਦੀਆਂ। ਤੇ ਇਹ ਆਪਾਂ ਬਣਾ ਕੇ ਤਿਆਰ ਕਰਾਂਗੇ। ਗੈਸ ਔਨ ਕਰਕੇ ਉੱਪਰ ਆਪਾਂ ਕੜਾਈ ਰੱਖ ਲਈ ਸੀ। ਕੜਾਈ ਦੇ ਵਿੱਚ ਆਪਾਂ ਫੁੱਲੀਆਂ ਨੂੰ ਪਾ ਦੇਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਫੁੱਲੀਆਂ ਨੂੰ ਭੁੰਨਾਂਗੇ। ਫੁੱਲੀਆਂ ਨੂੰ ਆਪਾਂ ਓਨੀ ਦੇਰ ਭੁੰਨਾਂਗੇ ਜਦੋਂ ਆਪਾਂ ਫੁੱਲੀਆਂ ਨੂੰ ਕਰੰਚਾ ਕਰੰਚੀ ਬਣਾਵਾਂਗੇ। ਜਿੰਨਾ ਚਿਰ ਇਹਨਾਂ ਦੇ ਵਿੱਚ ਕਰੰਚੀ ਨਹੀਂ ਬਣ ਜਾਂਦਾ, ਓਨੀ ਦੇਰ ਆਪਾਂ ਇਹਨਾਂ ਨੂੰ ਭੁੰਨਦੇ ਰਵਾਂਗੇ। ਫੁੱਲੀਆਂ ਦੇ ਅਸੀਂ ਮੈਂ ਦੋ ਬੋਲ ਲੈ ਲਏ ਸੀ। ਹੁਣ ਆਪਾਂ ਇਹਨਾਂ ਨੂੰ ਲਗਾਤਾਰ ਪੰਜ ਮਿੰਟ ਵਾਸਤੇ ਭੁੰਨਦੇ ਰਵਾਂਗੇ। ਫੁੱਲੀਆਂ ਨੂੰ ਮੈਂ ਪੰਜ ਮਿੰਟ ਭੁੰਨ ਲਿਆ ਸੀ ਤੇ ਆਪਾਂ ਹੁਣ ਇਹਨਾਂ ਨੂੰ ਚੈੱਕ ਕਰ ਲੈਂਦੇ ਆ। ਤੇ ਆ ਫੁੱਲੀਆਂ ਕਰੰਚੀ ਹੋ ਗਏ। ਜਦੋਂ ਇਹਨਾਂ ਦੀ ਆਵਾਜ਼ ਆਉਣ ਲੱਗ ਪਏ, ਆਪਾਂ ਨੂੰ ਪਤਾ ਚੱਲ ਜਾਂਦਾ ਵੀ ਫੁੱਲੀਆਂ ਭੁੰਨ ਕੇ ਤਿਆਰ ਹੋ ਗਈਆਂ। ਤੇ ਗੈਸ ਨੂੰ ਮੈਂ ਬੰਦ ਕਰ ਦਵਾਂਗੀ ਤੇ ਫੁੱਲੀਆਂ ਨੂੰ ਮੈਂ ਕੱਢ ਕੇ ਰੱਖ ਦਵਾਂਗੀ। ਖੁੱਲੇ ਬਰਤਨ ਦੇ ਵਿੱਚ ਆਪਾਂ ਇਹਨਾਂ ਨੂੰ ਪਾ ਦੇਵਾਂਗੇ। ਤੇ ਇੱਥੇ ਲਏ ਸੀ ਮੈਂ ਫੁੱਲ ਮਖਾਣੇ ਇੱਕ ਕੱਪ, ਤੇ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਭੁੰਨਾਂਗੇ ਘਿਓ ਤੋਂ ਬਗੈਰ। ਮਖਾਣਿਆਂ ਨੂੰ ਵੀ ਅਸੀਂ ਡਰਾਈ ਰੋਸਟ ਕਰ ਲਿਆ ਸੀ। ਤੇ ਮਖਾਣਿਆਂ ਨੂੰ ਵੀ ਆਪਾਂ ਜਦੋਂ ਇਹਨਾਂ ਦੀ ਆਵਾਜ਼ ਆ ਜਾਏਗੀ ਕਰੰਚੀ 'ਚ ਗਰਮ, ਤੇ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਦੇ ਰਵਾਂਗੇ। ਜਦੋਂ ਇਸ ਤਰ੍ਹਾਂ ਇਹਨਾਂ ਦੀ ਆਵਾਜ਼ ਆ ਜਾਏਗੀ ਤੇ ਫਿਰ ਆਪਾਂ ਇਹਨਾਂ ਨੂੰ ਕੜਾਈ ਚੋਂ ਬਾਹਰ ਕੱਢ ਦੇਵਾਂਗੇ। ਕੜਾਈ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਤੇ ਇੱਥੇ ਮੈਂ ਇੱਕ ਕੱਪ ਲਏ ਸੀ ਜਿਹੜੇ ਛੋਟੇ ਛੋਟੇ ਫੁੱਲਵੜੀਆਂ ਦੇ ਪਾਪੜ ਹੁੰਦੇ, ਮੈਂ ਉਹਨਾਂ ਨੂੰ ਵੀ ਇਹਦੇ ਵਿੱਚ ਐਡ ਕਰਾਂਗੀ। ਆਪਾਂ ਥੋੜੇ ਥੋੜੇ ਕਰਕੇ ਤਲ ਲਵਾਂਗੇ। ਪਾਪੜ ਤਲੇ ਗਏ। ਪਾਪੜਾਂ ਨੂੰ ਆਪਾਂ ਹੁਣ ਛਾਨਣੀ ਦੇ ਨਾਲ ਆਪਾਂ ਪਲੇਟ ਵਿੱਚ ਰੱਖਦੇ ਜਾਵਾਂਗੇ। ਤੇ ਇੱਥੇ ਮੈਂ ਸਾਰੇ ਪਾਪੜਾਂ ਨੂੰ ਤਲ ਕੇ ਤਿਆਰ ਕਰ ਲਵਾਂਗੇ। ਪਾਪੜਾਂ ਨੂੰ ਮੈਂ ਤਲ ਕੇ ਰੱਖ ਲਿਆ ਸੀ ਤੇ ਇੱਥੇ ਮੈਂ ਮੂੰਗਫਲੀ ਦੀਆਂ ਗਿਰੀਆਂ ਨੂੰ ਤਲ ਲਵਾਂਗੇ। ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਵੀ ਭੁੰਨ ਕੇ ਤੇ ਪਲੇਟ 'ਚ ਰੱਖ ਦੇਵਾਂਗੇ।
ਗਿਰੀਆਂ ਨੂੰ ਆਪਾਂ ਤਲ ਲਿਆ ਸੀ ਤੇ ਗਿਰੀਆਂ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਇੱਥੇ ਮੈਂ ਪੌਣਾ ਕੁ ਕੱਪ ਬਦਾਮ ਲਏ ਸੀ ਤੇ ਬਦਾਮਾਂ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਇੱਥੇ ਮੈਂ ਗਿਰੀਆਂ ਲਈਆਂ ਸੀ ਨਾ, ਖੋਪੇ ਨੂੰ ਆਪਾਂ ਲੰਬਾਈ 'ਚ ਕੱਟ ਲਿਆ ਸੀ ਤੇ ਇਹਨਾਂ ਨੂੰ ਵੀ ਭੁੰਨ ਕੇ ਤਿਆਰ ਕਰ ਲਾਂਗੇ। ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਵੀ ਭੁੰਨਾਂਗੇ। ਇਹਨਾਂ ਨੂੰ ਵੀ ਭੁੰਨ ਲਿਆ ਵੀ ਆਪਾਂ ਹੁਣ ਪਲੇਟ 'ਚ ਪਾ ਦੇਵਾਂਗੇ। ਇਸੇ ਤੇਲ ਦੇ ਵਿੱਚ ਇੱਕ ਚਮਚਾ ਆਪਾਂ ਹਲਦੀ ਦਾ ਪਾ ਦੇਵਾਂਗੇ, ਅੱਧਾ ਚਮਚਾ ਆਪਾਂ ਪਾਵਾਂਗੇ ਕਾਲੀ ਮਿਰਚ, ਇੱਕ ਚਮਚਾ ਪਾ ਦੇਵਾਂਗੇ ਆਪਾਂ ਨਮਕ। ਨਮਕ ਪਾ ਕੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਤੇ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਮਸਾਲੇ ਪਾ ਕੇ ਜਿਹੜੀ ਹਲਦੀ ਪਾਈ ਸੀ ਉਹ ਪੱਕ ਜੇਗੀ ਤੇ ਭੁੰਨ ਲਵਾਂਗੇ ਦੋ ਤਿੰਨ ਮਿੰਟ ਵਾਸਤੇ। ਅੱਧੇ ਤੋਂ ਵੀ ਘੱਟ ਪਾ ਦੇਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ, ਥੋੜਾ ਜਿਹਾ ਤਿੱਖਾ ਹੋ ਜਾਏਗਾ ਨਮਕੀਨ, ਤੇ ਮਿਕਸ ਕਰ ਦੇਵਾਂਗੇ। ਦੋ ਤਿੰਨ ਮਿੰਟ ਹੋ ਗਏ ਸੀ ਆਪਾਂ ਮਸਾਲੇ ਪਾ ਕੇ ਭੁੰਨਦੇ ਹੋਏ ਆ ਤੇ ਹੁਣ ਆਪਾਂ ਇਹਦੇ ਵਿੱਚ ਫੁੱਲੀਆਂ ਨੂੰ ਪਾ ਦੇਵਾਂਗੇ। ਨਾਲ ਹੀ ਪਾ ਦਾਂਗੇ ਇਹਦੇ ਵਿੱਚ ਮਖਾਣੇ। ਜਿਹੜੀਆਂ ਆਪਾਂ ਫੁੱਲਵੜੀਆਂ ਤਲੀਆਂ ਸੀ ਉਹਨਾਂ ਨੂੰ ਵੀ ਨਾਲ ਹੀ ਪਾ ਦੇਵਾਂਗੇ। ਤੇ ਇੱਥੇ ਮੈਂ ਗਿਰੀਆਂ, ਬਦਾਮ ਦੀਆਂ ਗਿਰੀਆਂ, ਮੂੰਗਫਲੀ ਦੀਆਂ ਗਿਰੀਆਂ ਤੇ ਨਾਰੀਅਲ ਨੂੰ ਇਹਨੂੰ ਵੀ ਆਪਾਂ ਭੁੰਨ ਕੇ ਆ ਭੁੰਨਿਆ ਸੀ ਤੇ ਪਾ ਦੇਵਾਂਗੇ। ਤੇ ਨਾਲ ਹੀ ਆਪਾਂ ਇੱਥੇ ਇੱਕ ਕੱਪ ਸੋਗੀ ਦਾ ਲਿਆ ਸੀ, ਸੋਗੀ ਨੂੰ ਆਪਾਂ ਭੁੰਨਿਆ ਨਹੀਂ, ਸੋਗੀ ਨੂੰ ਆਪਾਂ ਇਸੇ ਤਰ੍ਹਾਂ ਹੀ ਨਾਲ ਭੁੰਨ ਲਵਾਂਗੇ। ਤੇ ਇੱਥੇ ਲਿਆ ਸੀ ਮੈਂ ਭੁਜੀਆ ਨਮਕੀਨ ਤੇ ਇਹਨੂੰ ਵੀ ਪਾ ਦੇਵਾਂਗੇ ਤੇ ਮਿਕਸ ਕਰ ਦਿੰਨੇ ਆਪਾਂ ਹੁਣ। ਤੇ ਗੈਸ ਨੂੰ ਮੈਂ ਲੋ ਫਲੇਮ ਤੇ ਹੀ ਰੱਖਿਆ ਸੀ। ਤੇ ਤੁਸੀਂ ਇਹ ਭੁਜੀਆ, ਫੁੱਲੀਆਂ ਦਾ ਭੁਜੀਆ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਹੈ, ਸਾਰਿਆਂ ਨੂੰ ਬੜਾ ਪਸੰਦ ਆਉਂਦਾ ਆ ਤੇ ਸ਼ਾਮ ਦੀ ਚਾਹ ਨਾਲ ਬਹੁਤ ਜ਼ਿਆਦਾ ਟੇਸਟ ਲੱਗਦਾ ਆ। ਤੇ ਜੇ ਆਪਾਂ ਕਿਤੇ ਸਫ਼ਰ 'ਚ ਵੀ ਜਾਣਾ ਹੋਵੇ ਤਾਂ ਵੀ ਆਪਾਂ ਇਹ ਨਾਲ ਲੈ ਸਕਦੇ, ਬਹੁਤ ਵਧੀਆ ਟੇਸਟ ਲੱਗਦਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ। ਭੁਜੀਏ ਨੂੰ ਮਿਕਸ ਹੋ ਗਿਆ ਭੁਜੀਆ। ਜੇ ਤੁਸੀਂ ਇਹਦੇ ਵਿੱਚ ਅੰਬਚੂਰ ਪਾਊਡਰ, ਚਾਟ ਮਸਾਲਾ ਪਾਉਣਾ ਪਸੰਦ ਕਰਦੇ, ਤੁਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਜੋ, ਤੇ ਪਰ ਆਪਾਂ ਨਹੀਂ ਪਾਇਆ ਵੀ ਬੱਚਿਆਂ ਨੇ ਖਾਣਾ ਹੁੰਦਾ। ਤੇ ਇਹ ਅੰਬਚੂਰ ਪਾਊਡਰ ਤੋਂ ਬਗੈਰ ਬਹੁਤ ਵਧੀਆ ਟੇਸਟ ਇਹਦਾ ਬਣ ਜਾਂਦਾ, ਬਹੁਤ ਵਧੀਆ ਟੇਸਟ ਆਉਂਦਾ ਆ। ਤੇ ਗੈਸ ਨੂੰ ਹੁਣ ਮੈਂ ਬੰਦ ਕਰ ਦਵਾਂਗੀ। ਤੇ ਤੁਸੀਂ ਨਮਕੀਨ ਭੁਜੀਆ ਦੇਖ ਸਕਦੇ ਕਿੰਨਾ ਵਧੀਆ ਨਮਕੀਨ ਭੁਜੀਆ ਬਣ ਕੇ ਰੈਡੀ ਹੋ ਗਿਆ ਆ।
ਜੇ ਤੁਹਾਨੂੰ ਮੇਰੇ ਨਮਕੀਨ ਭੁਜੀਏ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਵੀ, ਤੇ ਵੀਡੀਓ ਵੇਖਣਾ ਭੁੱਲਿਆ ਨਾ ਕਰੋ ਵੀ ਬੈਲ ਦਾ ਬਟਨ ਦਬਾਉਣਾ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।